ਜਿੰਦਾਬਾਦ! ਕੇਂਦਰ ਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਜਿਹਨੇ ਸਾਡੇ ਨਾਲ ਖੜਾ, ਜਿਹਨੇ ਕਿਸਾਨਾਂ ਨਾਲ ਖੜਾ ਖੜਾ। ਜੈ ਏਕਤਾ, ਜੈ।
ਵਾਪਸ ਲਾਓ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਵਾਪਸ ਲਾਓ। ਸਰਕਾਰ ਮੁਰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹਦੇ ਕਰਕੇ ਜੋ ਨੀਤੀਆਂ ਸਰਕਾਰ ਦੀਆਂ ਵਾ ਵੀ ਚਿੱਪ ਲਾਉਣੀ ਆ, ਇਹ ਹੋਣੀ ਨਹੀਂ ਚਾਹੀਦੀ। ਵੇਖੋ, ਜਿਸ ਤਰ੍ਹਾਂ ਗਰਮੀ ਦਾ ਵੀ ਮੌਸਮ ਹੁੰਦਾ, ਬੰਦਾ ਲੰਗਰ ਪਾਣੀ ਸੌਂਦੇ ਵੀ, ਬੱਚੇ ਵੀ ਸੌਂਦੇ ਆ। ਜਦੋਂ ਜਦੋਂ ਮੋਬਾਈਲ ਤੇ ਵਾਂਗੂ ਜੇ ਚਿੱਪ ਨਾ ਪਈ ਤਾਂ ਬੰਦ ਹੋ ਜਾਣਗੇ, ਮੁਸ਼ਕਲ ਹੋ ਜੂ, ਨਿਆਣਿਆਂ ਦਾ ਸਕੂਲੇ ਜਾਣਾ ਵੀ ਮੁਸ਼ਕਲ ਹੋ ਜੂ। ਹਰ ਬੰਦਾ ਵਿੱਚ ਪੈਸੇ ਪੈ ਨਹੀਂ ਸਕਦਾ। ਸੱਠ ਪਰਸੈਂਟ ਉਹ ਲੋਕ ਆ ਜਿਹੜੇ ਮਸਾਂ ਲੰਗਰ ਪਾਣੀ ਚੱਲਣ ਡੇ ਆ, ਬਿੱਲ ਕਿੱਥੋਂ ਦੇ ਦੇਣਗੇ? ਉਹਦੇ ਚ ਵੇਖੋ, ਇਹ ਸੋਚ ਸਮਝ ਕੇ ਕਰਨਾ ਚਾਹੀਦਾ ਵੀ ਜੇ ਸੋਧ ਉਹਦੇ ਕੋਈ ਪਰਸੈਂਟ ਜਿੱਦਾਂ ਨੌਂ ਦਸ ਉਹ ਘ- ਘਟਾ ਦੇਣੀ ਚਾਹੀਦੀ ਸੀ, ਤੇ ਉਹ ਉਹ ਇਹਨੇ ਕੀਤਾ ਨਹੀਂ। ਇੱਕ ਵੋਟਾਂ ਖਾ ਕਰਕੇ ਇਹ ਜੋ ਵਾਅਦੇ ਕਰ ਲੈਂਦੇ ਆ, ਉਹ ਇਹਨਾਂ ਨੂੰ ਕਰਨੇ ਨਹੀਂ ਚਾਹੀਦੀ। ਇਹ ਬੜੀ ਮਾੜੀ ਸੋਚ ਆ ਇਹਦੀ। ਹੁਣ ਜਿਸ ਤਰ੍ਹਾਂ ਆਂਦਾ ਜੀ ਜਨਾਨੀਆਂ ਨੂੰ ਮੈਂ ਹਜ਼ਾਰ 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 ਰੁਪਈਆ ਦੇ ਦੇਣਾ, ਇਹ ਕੋਈ ਵਧੀਆ ਇਹਦੀ ਸੋਚ ਨਹੀਂ। ਅੱਗੇ ਚਲੋ ਸੰਯੁਕਤ ਮੋਰਚਾ ਚੱਲਿਆ ਸੀਗਾ ਤੇ ਪੈਂਹਠ ਹਜ਼ਾਰ ਕਿੱਲਾ ਇਹ ਅਡਾਨੀ ਅੰਬਾਨੀ ਨੇ ਉਹ ਲਾਈਨ ਬਣਾਉਣੀ ਸੀਗੀ, ਹੜੱਪ ਕਰਨੀ ਸੀ। ਚਲੋ ਹਰ ਬੰਦੇ ਨੇ ਸਾਥ ਦਿੱਤਾ, ਉਹ ਵਾਪਸ ਲੈਣਾ ਪਿਆ ਇਹਨਾਂ ਨੂੰ, ਨਹੀਂ ਤੇ ਟਰੈਕਟਰ ਹੀ ਲੋਕਾਂ ਇੰਨੇ ਖੜੇ ਕਰ ਦੇਣੇ ਸੀ, ਇਹਨਾਂ ਕੋਲ ਜਾਣਾ ਹੈਲੀਕਾਪਟਰ ਸਾਰੇ ਸਾਰੇ ਤੇ ਚਲਾ ਨਹੀਂ ਸਕਦੇ। ਇਹੋ ਜਿਹੀਆਂ ਇਹਨਾਂ ਸਰਕਾਰਾਂ ਦੀਆਂ। ਇਹ ਜਿਹੜਾ ਅਹ, ਸੈਂਟਰ ਵਾ, ਇਹ ਇਹ ਸੀਐਮ ਸਾਡਾ ਪੰਜਾਬ ਦਾ ਵੀ ਉਹਦੇ ਨਾਲ ਕੱਟ ਗੱਠ ਜੋੜ ਇਹਨਾਂ ਦੀ ਇਕੱਠੀ ਆ। ਇੱਦਾਂ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮਾੜੀਆਂ ਹਾਲਤਾਂ ਹੋ ਜਾਣਗੀਆਂ। ਇਹਨਾਂ ਨੂੰ ਲੋਕ ਫਿਰ ਪਿੰਡਾਂ 'ਚ ਵੜਨ ਨਹੀਂ ਦੇਣਗੇ ਜੇ ਇਸ ਤਰ੍ਹਾਂ ਚੱਲਦਾ ਰਿਹਾ। ਤੇ ਇਹ ਤੇ ਵੇਖੋ, ਅਸੀਂ ਆਂਹਦੇ ਹਾਂ ਵੀ ਝੂਠ ਨਹੀਂ ਮਾਰਨਾ ਚਾਹੀਦਾ। ਜੇ ਪਰਮੇਸ਼ਰ ਨੇ ਕਲਯੁੱਗ 'ਚ ਬੰਦੇ ਦੀ ਉਮਰ ਥੋੜ੍ਹੀ ਆ, ਛੋਟੀ ਉਮਰ ਹੀ ਆ, ਕੋਈ ਜ਼ਿਆਦਾ ਨਹੀਂ, ਪੈਂਹਠ ਸੱਠ ਸਾਲ ਹੀ ਆ ਸਾਰੀ ਹੈਂ। ਤੇ ਜੇ ਇਸ ਤਰ੍ਹਾਂ ਝੂਠ ਤੇ ਲੰਘਾਤੀ ਤੇ ਫਿਰ ਪਰਮੇਸ਼ਰ ਬਖਸ਼ਦਾ ਨਹੀਂ, ਉਹਨੂੰ ਟਾਈਮ ਲੱਗਦਾ, ਕੋਈ ਪੰਜ ਸੱਤ ਸਾਲ ਦਸ ਸਾਲ ਲੱਗਦੇ ਆ। ਮੁੜ ਕੇ ਫਿਰ ਬੰਦਾ ਮੈਂ ਵੇਖੇ ਕੰਧਾਂ ਨਾਲ ਕੰਧਾਂ ਨਾਲ ਸਿਰ ਮਾਰ ਮਾਰ ਉਹਦੀ ਜਾਨ ਵੀ ਨਹੀਂ ਨਿਕਲਦੀ। ਤੇ ਇਹ ਕਰਕੇ ਸ਼ਾਂਤਮਈ ਨਾਲ ਰਹਿਣਾ ਚਾਹੀਦਾ, ਝੂਠ ਨਹੀਂ ਮਾਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਨਾ ਜਿਹੜਾ ਕਦੋਂ ਤੱਕ ਚੱਲੇਗਾ ਤੁਹਾਡਾ?
ਇਹ ਧਰਨਾ ਇਹ ਤੇ ਤੇ ਅੱਜ ਤੇ ਤਿੰਨ ਵਜੇ ਤੱਕ ਚੱਲੂਗਾ।
ਤਿੰਨ ਵਜੇ ਤੱਕ।
ਜੇ ਜੋ ਸਾਨੂੰ ਪਿੱਛੋਂ ਆਗਿਆ ਹੋ ਗਈ, ਫਿਰ ਲਗਾਤਾਰ ਬਵਾਂਗੇ, ਨਾਲ ਮਾਈਆਂ ਬੀਬੀਆਂ ਵੀ ਲੈ ਕੇ ਆਵਾਂਗੇ ਵੀ ਜੋ ਨੀਤੀਆਂ ਇਹਨਾਂ ਦੀਆਂ, ਜੇ ਤੇ ਪਤਾ ਲੱਗ ਜੂ ਵੀ ਅੱਜ ਕੀ ਕੀ ਆਵਾਜ਼ ਆ। ਜਦੋਂ ਦਸਾਂ ਨੂੰ ਪੰਦਰਾਂ ਦਿਨ ਨੂੰ ਜਿੱਥੇ ਵੀ ਬਹਿਣਾ ਗਿਆ, ਲਗਾਤਾਰ ਬਵਾਂਗੇ, ਰਾਤ ਦਿਨ ਬਵਾਂਗੇ, ਹਿੱਲਾਂਗੇ ਨਹੀਂ।
ਬਲ ਸਿੰਘ ਘੋ, ਜਮਹੂਰੀ ਕਿਸਾਨ ਸਭਾ ਦਾ ਜਨਰਲ ਸਕੱਤਰ, ਜ਼ਿਲ੍ਹਾ ਪਠਾਨਕੋਟ। ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿ ਪੂਰੇ ਪੰਜਾਬ ਦੇ ਵਿੱਚ ਜਿੱਦਾਂ ਅੱਜ ਇਹ ਧਰਨੇ ਮੁਜ਼ਾਹਰੇ ਕਰਕੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਜਿਹੜਾ ਉਹਦੀਆਂ ਕਾਪੀਆਂ ਫੂਕੀਆਂ ਜਾ ਰਹੀਆਂ ਨੇ, ਅਸੀਂ ਵੀ ਇੱਥੇ ਪਠਾਨਕੋਟ ਦੇ ਵਿੱਚ ਇਹਨਾਂ ਦੀਆਂ ਕਾਪੀਆਂ ਜਿਹੜੀਆਂ ਨੇ ਅੱਜ ਤਿੰਨ ਵਜੇ ਨਾਲ ਫੂਕਾਂਗੇ। ਤੋ ਧਰਨਾ ਜਿਹੜਾ ਉੱਪਰੋਂ ਹੁਕਮ ਹੈ ਜਿਹੜਾ ਉਹ ਤਿੰਨ ਵਜੇ ਤੋਂ ਲੈ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੈਗਾ। ਇਹ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਕੇਂਦਰ ਸਰਕਾਰ ਜਿਹੜੀ ਹੈ ਉਹ ਧੋਖੇ ਨਾਲ ਸਟੇਟਾਂ ਦੇ ਰਾਏ ਲੈ ਕੇ ਕੇਂਦਰ ਦੇ ਵਿੱਚ ਇਹਨੂੰ ਮਹਿਕਮੇ ਨੂੰ ਸ਼ਿਫਟ ਕਰਨਾ ਚਾਹੁੰਦੀ ਹੈ, ਕੇਂਦਰ ਦੇ ਵਿੱਚ ਲਿਜਾਣਾ ਚਾਹੁੰਦੀ ਹੈ। ਔਰ ਜਿਹੜਾ ਇਹ ਪੰਜਾਬ ਦੇ ਜਾਂ ਸਟੇਟਾਂ ਦੇ ਅਧਿਕਾਰ ਦੇ ਵਿੱਚ ਜਿਹੜਾ ਬਿਜਲੀ ਦਾ ਪ੍ਰਬੰਧ ਹੈ, ਬਿਜਲੀ ਪੈਦਾ ਕਰਨੀ, ਬਿਜਲੀ ਦਾ ਪ੍ਰਬੰਧ ਕਰਨਾ, ਬਿਜਲੀ ਦੀ ਲੋਕਾਂ ਨੂੰ ਦੇਣੀ, ਇਹ ਸਟੇਟ ਦਾ ਅਧਿਕਾਰ ਹੈ ਸੰਵਿਧਾਨ ਦੇ ਮੁਤਾਬਕ। ਲੇਕਿਨ ਮੋਦੀ ਸਰਕਾਰ ਜਿਹੜੀ ਹੈ ਇਹਨੂੰ ਤਾਨਾਸ਼ਾਹੀ ਰੂ- ਅ, ਢੰਗ ਦੇ ਨਾਲ ਆਪਣੇ ਕੋਲ ਲਿਜਾ ਕੇ ਤੇ ਸਾਰੇ ਮਹਿਕਮੇ ਇਕੱਠੇ ਕਰਕੇ ਤੇ ਉਹ ਤਾਨਾਸ਼ਾਹ ਬਣ ਕੇ ਕੇਂਦਰ ਸਰਕਾਰ ਦੇ ਜਿਹੜਾ ਅੰਡਰ ਸਾਰਾ ਕੁਝ ਕਰਨਾ ਚਾਹੁੰਦੀ ਹੈ। ਜਿਹੜਾ ਇਹ ਬਿਜਲੀ ਬਿੱਲ ਜਿਹੜੇ ਇੰਨੀ ਵੱਡੀ ਪ੍ਰਾਪਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਲੋਕਾਂ ਦੇ ਪੈਸੇ ਨਾਲ ਬਣੀ ਹੈ, ਅਰਬਾਂ ਖਰਬਾਂ ਦੀ ਜ਼ਮੀਨਾਂ ਹੈਗੀਆਂ ਨੇ, ਇਹ ਸਾਰੀਆਂ ਜ਼ਮੀਨਾਂ ਔਰ ਸਾਰਾ ਢਾਂਚਾ ਜਿਹੜਾ ਹੈ ਅਡਾਨੀ ਅੰਬਾਨੀ ਵਰਗੇ ਅਹ, ਸ਼ਾਹੂਕਾਰਾਂ ਨੂੰ ਦੇ ਕੇ ਤੇ ਲੋਕਾਂ ਦੀ ਲੁੱਟ ਕਰਵਾਉਣਾ ਚਾਹੁੰਦੇ ਨੇ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਪਠਾਨਕੋਟ, ਜੋ ਪੰਜਾਬ ਸ- Punjab State Power Transmission Corporation Limited ਦਿਹਾਤੀ ਮੰਡਲ ਪਠਾਨਕੋਟ ਤੋਂ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਵੱਖ-ਵੱਖ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਜਿਹੜਾ ਉਹ ਧਰਨਾ ਲਾਇਆ ਜਾ ਰਿਹਾ। ਇਸ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੇਸ਼ ਦੇ ਆਪਣੇ ਸੂਬੇ ਦੇ ਲੋਕਾਂ ਨੂੰ ਲਾਮਬੰਦ ਕਰਨਾ ਚਾਹੁੰਦੇ ਹਾਂ ਕਿ ਜੇ ਅਸੀਂ ਪੰਜਾਬ ਦੀ ਯੂਨੀਵਰਸਿਟੀ ਨੂੰ ਜਿੱਤ ਸਕਦੇ ਹਾਂ, ਜੇ ਅਸੀਂ ਹੋਰਨਾਂ ਕੰਮਾਂ ਨੂੰ ਐਸ ਵਾਈ ਐਲ ਦੇ ਵਿੱਚ ਅਸੀਂ ਬੂਟੇ ਲਾ ਕੇ ਨਹਿਰ ਬੰਦ ਕਰ ਸਕਦੇ ਹਾਂ, ਪੰਜਾਬ ਦੇ ਲੋਕੋ ਤੁਹਾਡੇ ਘਰਾਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਤੇ ਤੁਸੀਂ ਬੋਲਣਾ ਕਦੋਂ ਹੈ? ਬਿਲਕੁਲ ਇਹਨਾਂ ਦਾ ਵਿਰੋਧ ਕਰੋ। ਤੁਹਾਨੂੰ ਅਸੀਂ ਇੱਕ ਦਰਬਾਰ ਸਾਹਿਬ ਦੀ ਘਟਨਾ ਦੱਸਦੇ ਆ ਵੀ ਉੱਥੇ ਜਿਹੜੇ ਅਫਸਰ ਨੂੰ ਪੈਸੇ ਚਾਹੀਦੇ ਹੁੰਦੇ ਸੀ ਨਾ, ਉਹਨੂੰ ਇੱਕ ਖੂਹ 'ਚ ਖੜਦੇ ਸੀ ਪਰਲੇ ਬੰਨੇ, ਉੱਥੇ ਬਾਬਾ ਖੜਕ ਸਿੰਘ ਬੈਠਾ, ਕਹਿੰਦੇ ਉੱਥੇ ਪੈਸੇ ਦਿੰਦਾ। ਤੁਸੀਂ ਉੱਥੇ ਜਾਂਦੇ ਨੇ ਸਿੰਘ ਫੜ ਕੇ ਮਾਰ ਕੇ ਬਰੇਟ ਖੂਹ 'ਚ ਸੁੱਟ ਦਿੰਦੇ ਸੀ। ਤੁਸੀਂ ਵੀ ਥੋੜੇ ਜਿਹੇ ਕਾਇਮ ਹੋਵੋ, ਬਿਲਕੁਲ ਮੀਟਰ ਨਹੀਂ ਲੱਗਣ ਦੇਣੇ ਆਪਾਂ, ਬਿਲਕੁਲ ਨਹੀਂ ਮੀਟਰ ਲੱਗਣ ਦੇਣੇ। ਜੇ ਯੂਨੀਵਰਸਿਟੀ ਪੰਜਾਬ ਦੀ ਪੰਜਾਬ ਨੂੰ ਵਾਪਸ ਹੋ ਸਕਦੀ ਹੈ ਤੇ ਸਾਰੀ ਦੁਨੀਆ ਉਹਦੀ ਜਿੱਤ ਦੀ ਦੁ- ਗਵਾਹੀ ਦੇ ਸਕਦੀ ਹੈ। ਸਾਡੇ ਪੰਜਾਬ ਦੀਆਂ ਲੜਕੀਆਂ ਨੇ ਰੱਖ ਵਿਖਾ ਕੇ ਰੱਖੀ ਹੈ। ਆ ਐਵੇਂ ਮੁਰਦਿਆਂ ਵਾਂਗੂ ਧੌਣ ਸੁੱਟ ਕੇ ਨਾ ਬੈਠਿਆ ਕਰੋ, ਆਪਣੀਆਂ ਜ਼ਮੀਰਾਂ ਨੂੰ ਜਗਾਓ, ਨਹੀਂ ਤੇ ਕੋਈ ਫਾਇਦਾ ਨਹੀਂ ਤੁਹਾਡੇ ਇੱਥੇ ਪੱਗਾਂ 'ਚ ਸਿਰ ਫਸਾਉਣ ਦਾ। ਤੇ ਐਵੇਂ ਇਹ ਮੋਬਾਈਲਾਂ ਦੇ ਪੁੱਤ ਬਣ ਗਏ ਹੋ। ਮੈਂ ਕਹਿਣਾ ਚਾਹੁੰਦਾ ਵਾਂ ਕਿ ਮੋਬਾਈਲਾਂ ਦੇ ਪੁੱਤ ਨਾ ਬਣੋ, ਆਪਣੇ ਮਾਪਿਆਂ ਦੇ ਪੁੱਤ ਬਣ ਕੇ, ਇਸ ਪੰਜਾਬ ਦੇ ਪੁੱਤ ਬਣ ਕੇ ਇਹ ਜਿਹੜੀਆਂ ਪਾਲਿਸੀਆਂ ਸਾਡੇ ਤੇ ਥੋਪ ਰਹੇ ਨੇ, ਇਹ ਜਿਹੜੀਆਂ ਇਹੋ ਜਿਹੀਆਂ ਸੇਵਾਂ ਜਿਹੜੀਆਂ ਇਹ ਕਾਲੇ ਤਿੰਨ ਕਾਨੂੰਨ ਜਿਹੜੇ ਲਿਆਂਦੇ ਨੇ, ਇਹ ਬੜੀਆਂ ਚੋਰ ਮੋਰੀਆਂ ਰਾਹੀਂ ਜਿਹੜੇ ਇਹ ਲਾਗੂ ਕੀਤੇ ਜਾ ਰਹੇ ਆ। ਤੁਹਾਨੂੰ ਇਹ ਬੜੀ ਵੱਡੀ ਘੁਸਪੈਠ ਹੋ ਰਹੀ ਹੈ। ਇਹ ਜੰਮੂ ਕਸ਼ਮੀਰ ਦੀ ਘੁਸਪੈਠ ਨਾਲੋਂ ਘੁਸਪੈਠ ਮਾੜੀ ਹੈ। ਜਿੰਨੇ ਵੀ ਸਾਈਲੇਜ ਨੇ ਪੰਜਾਬ ਦੇ ਵਿੱਚ ਜਿਹੜੇ ਸੈਲੋ ਲਾਏ ਨੇ, ਉਹ ਸਾਰੇ ਦੇ ਸਾਰੇ ਚੋਰ ਮੋਰੀਆਂ ਰਾਹੀਂ ਐਤਕੀ ਜਿਹੜੇ ਉਹ ਕਣਕਾਂ ਉੱਥੇ ਗਈਆਂ ਤੇ ਵਿਕੇ।